ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੇ ਲੋਕ ਰੱਬ ਦੇ ਭਾਣੇ 'ਚ ਰਹਿੰਦੇ ਆ, ਉਹ ਸੋਚਦੇ ਜੋ ਰੱਬ ਨੇ ਕੀਤਾ ਚੰਗਾ ਕੀਤਾ, ਕੋਈ ਗਿਲਾ ਨਹੀਂ ਕਰਦੇ ਰੱਬ ਨਾਲ, ਕੋਈ ਸ਼ਿਕਵਾ, ਕੋਈ ਸ਼ਿਕਾਇਤ ਨਹੀਂ ਕਰਦੇ। ਉਹਨਾਂ ਦਾ ਜੀਵਨ ਕਿੰਨਾ ਵਧੀਆ ਤੇ ਕਿੰਨਾ ਖੁਸ਼ੀ ਭਰਿਆ ਜੀਵਨ ਹੁੰਦਾ, ਉਹ ਆਪਾਂ ਨੂੰ ਕਹਾਣੀ ਸੁਣ ਕੇ ਪਤਾ ਲੱਗ ਜੂ। ਪੇਜ ਨੂੰ ਲਾਈਕ ਜ਼ਰੂਰ ਕਰ ਲਿਓ, ਸਬਸਕ੍ਰਾਈਬ ਵੀ ਕਰ ਲਿਓ ਤੇ ਵੀਡੀਓ ਪੂਰੀ ਦੇਖਿਓ, ਬਹੁਤ ਕੁਝ ਸਿੱਖਣ ਨੂੰ ਮਿਲੂਗਾ ਵੀਡੀਓ ਚੋਂ। ਜਿਹੜੇ ਲੋਕ ਜ਼ਿਆਦਾ ਨਿਰਾਸ਼ ਰਹਿੰਦੇ ਆ ਜਾਂ ਰੱਬ ਨੂੰ ਸ਼ਿਕਾਇਤ ਕਰ ਦਿੰਦੇ ਆ ਕਿ ਰੱਬਾ ਤੂੰ ਚੰਗਾ ਨਹੀਂ ਕੀਤਾ, ਉਹਨਾਂ ਵਾਸਤੇ ਵੀਡੀਓ ਬਹੁਤ ਵਧੀਆ। ਜੇ ਤੁਹਾਡਾ ਵੀ ਕੋਈ ਦੋਸਤ, ਮਿੱਤਰ, ਭੈਣ ਭਰਾ ਨਿਰਾਸ਼ਾ ਦੇ ਆਲਮ ਵਿੱਚ ਲੰਘ ਰਿਹਾ ਕਿ ਰੱਬ ਮੇਰੇ ਨਾਲ ਚੰਗਾ ਨਹੀਂ ਕਰਦਾ, ਰੱਬ ਮੇਰੇ ਨਾਲ ਹੀ ਮਾੜਾ ਕਿਉਂ ਕਰਦਾ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ ਵੀਡੀਓ। ਦੋਸਤੋ, ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਪਿੰਡ ਵਿੱਚ ਨਾ ਇੱਕ ਕਿਸਾਨ ਰਹਿੰਦਾ ਹੁੰਦਾ, ਬਜ਼ੁਰਗ, ਕਾਫੀ ਉਮਰ ਹੁੰਦੀ ਉਹਦੀ। ਉਹਦੇ ਕੋਲ ਨਾ ਇੱਕ ਘੋੜਾ ਹੁੰਦਾ, ਬਹੁਤ ਸੋਹਣਾ, ਬੜਾ ਮਹਿੰਗਾ ਘੋੜਾ ਹੁੰਦਾ, ਜਿਹਦੀ ਬੜੀ ਕੀਮਤ ਹੁੰਦੀ ਆ। ਉਹਨੇ ਬੜੇ ਪਿਆਰ ਨਾਲ ਉਸ ਘੋੜੇ ਨੂੰ ਆਪਦੇ ਘਰ ਰੱਖਿਆ ਹੁੰਦਾ, ਆਪਣੇ ਪਰਿਵਾਰ ਵਾਂਗ। ਤੇ ਜਿਸ ਪਿੰਡ 'ਚ ਰਹਿ ਰਿਹਾ ਹੁੰਦਾ, ਉਸ ਦੇਸ਼ ਦਾ ਰਾਜਾ ਜਿਹੜਾ ਹੁੰਦਾ, ਉਹਦੀ ਅੱਖ ਵੀ ਇਸ ਘੋੜੇ ਤੇ ਹੁੰਦੀ ਆ। ਰਾਜਾ ਆਪਣੇ ਬੰਦਿਆਂ ਨੂੰ ਕਈ ਵਾਰ ਭੇਜਦਾ, ਆਪਣੇ ਫੌਜਦਾਰਾਂ ਨੂੰ, ਕਿ ਜਾਓ ਉਹ ਘੋੜਾ ਲੈ ਕੇ ਆਓ, ਕਿਸਾਨ ਨੂੰ ਕਹੋ ਕਿ ਜਿਹੜੀ ਕੀਮਤ ਚਾਹੀਦੀ ਆ ਉਹ ਮੈਂ ਦੇ ਦੂੰ, ਬੜਾ ਧਨ ਦੌਲਤ ਦੇ ਦੂੰ, ਤੁਹਾਡੇ ਪਰਿਵਾਰ 'ਚ ਇੱਕ ਸਰਕਾਰੀ ਨੌਕਰੀ ਵੀ ਦੇ ਦੂੰ, ਪਰ ਮੈਨੂੰ ਘੋੜਾ ਦੇ। ਹਮੇਸ਼ਾ ਕਿਸਾਨ ਉਹ ਜਵਾਬ ਦਿੰਦਾ ਕਿ ਨਹੀਂ, ਤੁਹਾਡੇ ਵਾਸਤੇ ਘੋੜਾ ਹੋਊਗਾ, ਮੇਰੇ ਵਾਸਤੇ ਘੋੜਾ ਨਹੀਂ ਹੈ। ਮੇਰੇ ਵਾਸਤੇ ਮੇਰੇ ਪਰਿਵਾਰ ਦਾ ਇੱਕ ਜੀਅ ਆ ਇਹ, ਜਿਹਨੂੰ ਮੈਂ ਬਹੁਤ ਚਾਵਾਂ ਨਾਲ, ਬੜੇ ਲਾਡਾਂ ਨਾਲ ਪਾਲਿਆ। ਇਹ ਮੇਰੇ ਤੋਂ ਬਿਨਾਂ ਰਹਿ ਨਹੀਂ ਸਕਦਾ ਤਾਂ ਮੈਂ ਇਹ ਤੋਂ ਬਿਨਾਂ ਰਹਿ ਨਹੀਂ ਸਕਦਾ, ਮੈਂ ਘੋੜਾ ਨਹੀਂ ਦੇਣਾ। ਬਾਰ-ਬਾਰ ਰਾਜੇ ਦੇ ਬੰਦੇ ਆਉਂਦੇ, ਉਹ ਮਨ੍ਹਾ ਕਰ ਦਿੰਦਾ। ਤੇ ਆਸ ਪੜੋਸ ਦੇ ਜਿਹੜੇ ਪੜੋਸੀ ਹੁੰਦੇ, ਉਹ ਵੀ ਚਾਹੁੰਦੇ ਕਿ ਘੋੜਾ ਵੇਚ ਦੇਵੇ ਇਹ, ਉਹ ਵੀ ਕਹਿੰਦੇ, ਪਰ ਉਹ ਵੇਚਦਾ ਨਾ ਘੋੜਾ। ਦਿਨ ਲੰਘਦੇ, ਸਮਾਂ ਥੋੜ੍ਹਾ ਬੀਤਦਾ। ਇੱਕ ਦਿਨ ਚੜ੍ਹਦਾ, ਸਵੇਰੇ ਸੂਰਜ ਉੱਗਦਾ, ਸੂਰਜ ਉੱਗਣ ਨਾਲ ਜਦੋਂ ਆਪਣੇ ਅਸਤਬਲ 'ਚ ਜਾਂਦਾ, ਉੱਥੇ ਜਾ ਕੇ ਦੇਖਦਾ ਉਹਦੇ ਅਸਤਬਲ 'ਚ ਉਹਦਾ ਘੋੜਾ ਨਹੀਂ ਹੁੰਦਾ, ਘੋੜਾ ਚੋਰੀ ਹੋ ਗਿਆ ਹੁੰਦਾ। ਪਿੰਡ 'ਚ ਗੱਲ ਫੈਲ ਗਈ, ਪਿੰਡ ਦੇ ਲੋਕੀ ਇਕੱਠੇ ਹੋਣੇ ਸ਼ੁਰੂ ਹੋ ਗਏ ਉਹਦੇ ਘਰੇ। ਪਿੰਡ ਦੇ ਲੋਕੀ ਉਹਨੂੰ ਕਹਿੰਦੇ ਕਿ ਯਾਰ ਤੂੰ ਵੈਸੇ ਹੈ ਮੂਰਖ ਈ, ਚੰਗਾ ਭਲਾ ਤੇਰਾ ਘੋੜਾ ਵਿਕਦਾ ਸੀ, ਰਾਜਾ ਖਰੀਦਦਾ ਸੀ, ਤੈਨੂੰ ਮੂੰਹ ਮੰਗੀ ਕੀਮਤ ਵੀ ਦਿੰਦਾ ਸੀ, ਤੂੰ ਉਹਨੂੰ ਘੋੜਾ ਵੇਚ ਦਿੰਦਾ ਤੇ ਅੱਜ ਆਪਣੀ ਜ਼ਿੰਦਗੀ, ਬੁਢਾਪਾ ਆਪਣਾ ਚੰਗੇ ਤਰੀਕੇ ਨਾਲ ਕੱਢਦਾ, ਨਾਲ ਆਪਣੇ ਪਰਿਵਾਰ ਨੂੰ ਵੀ ਖੁਸ਼ਹਾਲ ਬਣਾਉਂਦਾ। ਸੋ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੈਂ ਚੰਗਾ ਕੀਤਾ ਜਾਂ ਮਾੜਾ। ਲੋਕੀ ਕਹਿੰਦੇ ਮਾੜਾ ਹੀ ਹੋਇਆ, ਤੇਰੀ ਮਾੜੀ ਕਿਸਮਤ ਆ, ਬਹੁਤ ਮਾੜਾ ਹੋਇਆ ਤੇਰੇ ਨਾਲ। ਉਹ ਜਵਾਬ ਦਿੰਦਾ, ਉਹ ਕਹਿੰਦਾ ਮੈਂ ਨਹੀਂ ਕਹਿੰਦਾ ਮਾੜਾ ਹੋਇਆ, ਮੈਨੂੰ ਨਹੀਂ ਪਤਾ ਚੰਗਾ ਹੋਇਆ ਜਾਂ ਮਾੜਾ ਹੋਇਆ, ਪਰ ਜੋ ਹੋਇਆ ਚੰਗਾ ਹੋਇਆ, ਮੈਨੂੰ ਕੋਈ ਗਮ ਨਹੀਂ, ਮੈਨੂੰ ਕੋਈ ਦੁੱਖ ਨਹੀਂ, ਮੇਰਾ ਘੋੜਾ ਚੋਰੀ ਹੋ ਗਿਆ ਤਾਂ।
ਜੋ ਰੱਬ ਨੂੰ, ਜੋ ਭਗਵਾਨ ਨੂੰ, ਜੋ ਪਰਮੇਸ਼ਵਰ ਨੂੰ ਮਨਜ਼ੂਰ, ਉਹ ਹੋ ਗਿਆ, ਮੈਂ ਖੁਸ਼ ਹਾਂ। ਲੋਕੀ ਗੱਲਾਂ ਕਰਦੇ ਕਿ ਇਹਦੇ ਉਮਰ ਦੇ ਨਾਲ ਨਾਲ ਨਾ ਇਹਦਾ ਦਿਮਾਗ ਵੀ ਸਠਿਆ ਗਿਆ, ਇਹਨੂੰ ਤਾਂ ਕੋਈ ਪਰਵਾਹ ਨਹੀਂ। ਦਿਨ ਨਿਕਲਦੇ, ਇੱਕ ਦਿਨ ਆਪਣੇ ਮੰਜੇ ਤੇ ਬੈਠਾ ਦੁਪਹਿਰ ਦੇ ਟਾਈਮ ਨੂੰ ਸ਼ਾਮੇ ਘੋੜੇ ਬਾਰੇ ਸੋਚਦਾ ਹੁੰਦਾ ਤੇ ਦੂਰ ਇੱਕ ਘੋੜਾ ਭੱਜਾ ਉਹਦੇ ਵੱਲ ਆਉਂਦਾ ਹੁੰਦਾ ਫੁੱਲ ਸਪੀਡ ਨਾਲ। ਉਹਦੇ ਪਿੱਛੇ ਪਿੱਛੇ ਪੰਜ ਘੋੜੇ ਹੋਰ ਭੱਜੇ ਆਉਂਦੇ ਹੁੰਦੇ ਆ। ਜਦੋਂ ਲਾਗੇ ਆਉਂਦਾ ਘੋੜਾ, ਉਹ ਕਿਸਾਨ ਦੇਖ ਲੈਂਦਾ, ਯਾਰ ਇਹ ਤਾਂ ਮੇਰਾ ਹੀ ਘੋੜਾ। ਉਹ ਆਪਦੇ ਨਾਲ ਜੰਗਲੀ ਘੋੜੇ ਪੰਜ ਹੋਰ ਲੈ ਆਇਆ, ਘਰੇ ਪਹੁੰਚ ਗਿਆ। ਉਹਨੇ ਆਪਣੇ ਅਸਤਬਲ ਦੇ ਵਿੱਚ ਸਾਰੇ ਘੋੜੇ ਵਾੜ ਲਏ। ਪਿੰਡ 'ਚ ਗੱਲ ਫੈਲ ਗਈ। ਪਿੰਡ ਦੇ ਲੋਕੀ ਫਿਰ ਇਕੱਠੇ ਹੋਣੇ ਸ਼ੁਰੂ ਹੋ ਗਏ। ਕਹਿੰਦੇ, ਯਾਰ ਅਸੀਂ ਗਲਤ ਸੀ, ਅਸੀਂ ਗਲਤ ਸੀ ਜਿਹੜੇ ਕਹਿੰਦੇ ਸੀ ਤੇਰੀ ਕਿਸਮਤ ਮਾੜੀ ਆ, ਤੇਰੇ ਨਾਲ ਬਹੁਤ ਮਾੜਾ ਹੋਇਆ, ਰੱਬ ਨੇ ਚੰਗਾ ਨਹੀਂ ਕੀਤਾ, ਤੇਰਾ ਇੰਨਾ ਵਧੀਆ ਘੋੜਾ ਚੋਰੀ ਹੋ ਗਿਆ ਤੇ ਤੇਰੀ ਕਿਸਮਤ ਚੰਗੀ ਆ, ਤੇਰਾ ਘੋੜਾ ਗਵਾਚਾ ਥੋੜ੍ਹੀ, ਤੇਰਾ ਘੋੜਾ ਤਾਂ ਹੋਰ ਚਾਰ ਘੋੜੇ ਨਾਲ ਲੈ ਕੇ ਆ ਗਿਆ, ਪੰਜ ਘੋੜੇ ਨਾਲ ਲੈ ਕੇ ਆ ਗਿਆ, ਜਿਹੜੇ ਬਹੁਤ ਕੀਮਤੀ ਆ ਜੰਗਲੀ ਘੋੜੇ, ਵੀ ਤੂੰ ਇਹਨਾਂ ਨੂੰ ਹੁਣ ਟ੍ਰੇਨਡ ਕਰ, ਟ੍ਰੇਨਡ ਕਰਕੇ ਆਪਦੀ ਮੂੰਹ ਮੰਗੀ ਕੀਮਤ ਤੇ ਇਹਨਾਂ ਨੂੰ ਰਾਜੇ ਨੂੰ ਵੇਚ ਦੇ। ਉਹ ਕਹਿੰਦਾ, ਮੈਂ ਏਦਾਂ ਨਹੀਂ ਕਰਨਾ, ਵੀ ਪਤਾ ਨਹੀਂ ਰੱਬ ਦਾ ਭਾਣਾ ਕੀ ਆ, ਮੈਂ ਰੱਬ ਦੀ ਰਜ਼ਾ 'ਚ ਰਹਿਣਾ, ਪਰਮੇਸ਼ਰ ਦੀ ਰਜ਼ਾ ਰਹਿਣਾ। ਉਹਨੇ ਪਹਿਲਾਂ ਮੇਰਾ ਘੋੜਾ ਚੋਰੀ ਹੋ ਗਿਆ, ਮੈਨੂੰ ਲੱਗਾ ਤੁਸੀਂ ਸਾਰਾ ਰੌਲਾ ਪਾ ਲਿਆ, ਹੁਣ ਉਹਨੇ ਪੰਜ ਘੋੜੇ ਭੇਜ ਤੇ, ਮੈਂ ਇਹ ਚੀਜ਼ ਮੈਂ ਸੋਚੀ ਨਹੀਂ ਕਿ ਮੈਂ ਇਹਨਾਂ ਦੀ ਕਮਾਈ ਖਾਵਾਂ। ਦਿਨ ਨਿਕਲਦੇ, ਉਸ ਕਿਸਾਨ ਦਾ ਬੇਟਾ ਉਹਨਾਂ ਘੋੜਿਆਂ ਨੂੰ ਟ੍ਰੇਨਿੰਗ ਦੇਣ ਲਈ ਚੱਲ ਪੈਂਦਾ, ਉਹਨਾਂ ਨੂੰ ਟ੍ਰੇਨਡ ਕਰਨਾ ਸ਼ੁਰੂ ਕਰ ਦਿੰਦਾ। ਜਦੋਂ ਟ੍ਰੇਨਡ ਕਰਦਾ ਤੇ ਘੋੜੇ ਨੂੰ ਟ੍ਰੇਨਡ ਕਰਦਾ, ਘੋੜੇ ਦੇ ਉੱਪਰ ਚੜ੍ਹਿਆ ਹੁੰਦਾ ਤੇ ਘੋੜੇ ਦੇ ਉੱਪਰੋਂ ਡਿੱਗ ਕੇ ਉਹਦੀਆਂ ਲੱਤਾਂ ਟੁੱਟ ਜਾਂਦੀਆਂ। ਉਹ ਅਪਾਹਿਜ ਹੋ ਜਾਂਦਾ, ਤੁਰਨਾ ਮੁਸ਼ਕਲ ਹੋ ਜਾਂਦਾ ਉਹਦੇ ਕੋਲ। ਡਾਕਟਰ ਕਹਿੰਦਾ ਵੀ ਇਹ ਤੁਰ ਨਹੀਂ ਪਾਊਗਾ ਸਾਰੀ ਉਮਰ ਹੁਣ, ਵੀ ਲੰਬਾ ਟ੍ਰੀਟਮੈਂਟ ਕਰਾਉਣਾ ਪੈਣਾ, ਹੋ ਸਕਦਾ ਚੱਲਣ ਲੱਗ ਪਏ, ਹੋ ਸਕਦਾ ਨਾ। ਲੋਕੀ ਫੇਰ ਉਹਦੇ ਘਰੇ ਆਉਂਦੇ, ਉਹ ਕਹਿੰਦੇ, ਯਾਰ ਅਸੀਂ ਕਹਿੰਦੇ ਸੀ ਤੇਰੀ ਕਿਸਮਤ ਚੰਗੀ ਆ, ਤੇਰਾ ਘੋੜਾ ਨਾਲ ਪੰਜ ਜੰਗਲੀ ਘੋੜਿਆਂ ਨੂੰ ਲੈ ਕੇ ਆ ਗਿਆ, ਤੂੰ ਕਮਾਈ ਖਾਊਂਗਾ, ਵੇਚੂੰਗਾ, ਪਰ ਤੇਰੇ ਨਾਲ ਤਾਂ ਬੜਾ ਮਾੜਾ ਹੋਇਆ, ਇਹ ਤੇਰੇ ਨਾਲ ਤਾਂ ਭਾਣਾ ਵਰਤ ਗਿਆ, ਤੇਰੇ ਬੇਟੇ ਦੇ ਸੱਟ ਲੱਗੀ, ਉਹ ਤਾਂ ਅਪਾਹਿਜ ਹੋ ਗਿਆ। ਉਹ ਫੇਰ ਕਹਿੰਦਾ, ਹਾਂ ਮੰਨਿਆ ਕਿ ਮੇਰੇ ਬੇਟੇ ਦੇ ਸੱਟ ਲੱਗ ਗਈ ਆ, ਉਹ ਘੋੜੇ ਤੋਂ ਡਿੱਗ ਕੇ ਅਪਾਹਿਜ ਹੋ ਗਿਆ, ਮੈਨੂੰ ਸਾਰੀ ਜ਼ਿੰਦਗੀ ਉਹਦੀ ਕੇਅਰ ਕਰਨੀ ਪੈਣੀ ਬੇਟੇ ਦੀ, ਉਹਦੀ ਮੈਂ ਕਮਾਈ ਤਾਂ ਕੀ ਖਾਣੀ ਆ। ਪਰ ਕਹਿੰਦਾ, ਜੋ ਉੱਪਰ ਵਾਲੇ ਨੂੰ, ਜੋ ਪਰਮੇਸ਼ਵਰ ਨੂੰ ਮਨਜ਼ੂਰ, ਮੈਂ ਉਹਦੀ ਰਜ਼ਾ 'ਚ ਬਹੁਤ ਖੁਸ਼ ਹਾਂ। ਪਿੰਡ ਵਾਲੇ ਫਿਰ ਪਿੰਡ ਵਾਲੇ ਗੱਲਾਂ ਕਰਦੇ, ਕਹਿੰਦੇ, ਯਾਰ ਇਹਦੇ ਵਾਕਈ ਦਿਮਾਗ 'ਚ ਫਰਕ ਹੈ, ਇਹਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਇਹਦੇ ਮੁੰਡੇ ਦੇ ਸੱਟ ਲੱਗ ਗਈ, ਅਪਾਹਿਜ ਉਹ ਹੋ ਗਿਆ। ਇਹ ਫੇਰ ਕਹਿੰਦਾ, ਮੈਂ ਖੁਸ਼ ਹਾਂ। ਉਹ ਕਹਿੰਦਾ, ਮੈਨੂੰ ਕੋਈ ਫਰਕ ਨਹੀਂ, ਵੀ ਜੋ ਰੱਬ ਨੇ ਕਰਨਾ ਸੀ ਉਹ ਕਰਤਾ, ਤੇ ਮੈਂ ਆਪਣੇ ਮੁੰਡੇ ਨੂੰ ਹੌਸਲਾ ਦਊਂਗਾ। ਤੇ ਐਂ ਹੀ ਦਿਨ ਲੰਘਦੇ, ਉਹ ਆਪਣੇ ਚਲੋ ਮੁੰਡੇ ਦੀ ਸੇਵਾ ਵੀ ਕਰਦਾ, ਘੋੜਿਆਂ ਨੂੰ ਵੀ ਪਾਲਦਾ, ਕਿਉਂਕਿ ਜਿਹੜਾ ਉਹਦਾ ਆਪਦਾ ਘੋੜਾ ਹੁੰਦਾ, ਉਹਦੇ ਨਾਲ ਬੜਾ ਪਿਆਰ ਹੁੰਦਾ ਉਹਦਾ। ਤੇ ਇਹਦੇ ਆਖੇ ਦੂਜੇ ਘੋੜੇ ਵੀ ਲੱਗਣੇ ਸ਼ੁਰੂ ਹੋ ਜਾਂਦੇ ਹੌਲੀ ਹੌਲੀ। ਜਿਵੇਂ ਉਹ ਜਿਹੜਾ ਘੋੜਾ ਲੈ ਕੇ ਆਇਆ ਹੁੰਦਾ, ਉਹ ਜੰਗਲੀ ਘੋੜੇ ਵੀ ਉਹਦੀ ਰੀਸੇ ਓਦਾਂ ਹੀ ਕਰਨਾ ਸ਼ੁਰੂ ਕਰ ਦਿੰਦੇ। ਦਿਨ ਨਿਕਲਦੇ, ਮਹੀਨੇ ਨਿਕਲਦੇ, ਤੇ ਜਿਸ ਰਾਜ ਦੇ ਵਿੱਚ ਰਹਿੰਦੇ ਹੁੰਦੇ ਆ, ਉਸੇ ਰਾਜ ਦੇ ਪੜੋਸੀ ਰਾਜ ਨੇ ਇਸ ਰਾਜ ਦੇ ਉੱਪਰ ਹਮਲਾ ਕਰ ਦਿੱਤਾ ਸੀ। ਤੇ ਰਾਜੇ ਨੇ ਫਰਮਾਨ ਕੀਤਾ ਕਿ ਜਿੰਨੇ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਨੌਜਵਾਨ ਹੈ ਨਾ, ਉਹਨਾਂ ਨੂੰ ਸਾਰਿਆਂ ਨੂੰ ਲਿਆਓ, ਉਹਨਾਂ ਨੂੰ ਫੌਜ 'ਚ ਭਰਤੀ ਕਰੋ, ਕਿਸੇ ਨੂੰ ਨਹੀਂ ਛੱਡਣਾ, ਹਰ ਇੱਕ ਨੂੰ ਲੈ ਕੇ ਆਉਣਾ ਜਿਹੜਾ ਤੁਰ ਸਕਦਾ। ਇਹਨਾਂ ਦੇ ਪਿੰਡ ਵੀ ਫੌਜ ਆ ਗਈ ਤੇ ਜਿੰਨੇ ਵੀ ਨੌਜਵਾਨ ਮੁੰਡੇ ਸੀ, ਉਹਨਾਂ ਨੂੰ ਸਾਰਿਆਂ ਨੂੰ ਫੌਜ ਵਿੱਚ ਭਰਤੀ ਹੋਣਾ ਪਿਆ। ਫੌਜ ਵਿੱਚ ਭਰਤੀ ਹੋਏ ਤੇ ਜੰਗ ਲੜਨ ਵਾਸਤੇ ਚਲੇ ਗਏ। ਪਿੰਡ ਵਾਲੇ ਰੋਂਦੇ ਕੁਰਲਾਉਂਦੇ ਫਿਰ ਇਹਦੇ ਘਰੇ ਆਏ, ਕਿਸਾਨ ਦੇ। ਕਹਿੰਦੇ, ਯਾਰ, ਤੇਰੀ ਕਿਸਮਤ ਬਹੁਤ ਚੰਗੀ ਹੈ, ਤੇਰਾ ਮੁੰਡਾ ਬਚ ਗਿਆ, ਅਪਾਹਿਜ ਆ, ਸੱਟ ਲੱਗੀ ਆ, ਉਹ ਫੌਜ ਭਰਤੀ ਨਹੀਂ ਹੋ ਸਕਦਾ, ਉਹ ਤੇਰੇ ਕੋਲ ਹੈ, ਜੀਂਦਾ ਤੇਰੇ ਕੋਲ ਤਾਂ ਹੈ। ਸਾਡੇ ਬੱਚੇ ਤੇ ਸਾਡੇ ਨੌਜਵਾਨ ਮੁੰਡੇ ਤਾਂ ਚੱਲ ਗਏ ਫੌਜ ਵਿੱਚ, ਪਤਾ ਨਹੀਂ ਜੰਗ ਵਿੱਚੋਂ ਜੀਂਦੇ ਵਾਪਸ ਆਉਣਗੇ ਜਾਂ ਨਹੀਂ ਆਉਣਗੇ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਉਣਗੇ ਜਾਂ ਕਦੇ ਆਉਣਗੇ ਹੀ ਨਹੀਂ। ਉਹ ਫੇਰ ਕਿਸਾਨ ਕਹਿੰਦਾ, ਇਹ 'ਚ ਰੱਬ ਦਾ ਹੀ ਭਾਣਾ ਆ ਇਹ। ਕਹਿੰਦਾ ਵੀ ਮੈਨੂੰ ਜੋ ਰੱਬ ਨੇ ਕਰਨਾ ਹੁੰਦਾ ਨਾ, ਉਹ ਠੀਕ ਕਰਦਾ। ਮੈਨੂੰ ਇਹਦੇ 'ਚ ਕੋਈ ਸ਼ਿਕਵਾ ਨਹੀਂ ਰੱਬ ਨਾਲ, ਨਾ ਮੈਨੂੰ ਕੋਈ ਦੁੱਖ ਆ, ਮੇਰਾ ਮੁੰਡਾ ਅਪਾਹਿਜ ਆ, ਹੋ ਜੂ ਠੀਕ। ਕਿਸਾਨ ਕਹਿੰਦਾ ਕਿ ਰੱਬ ਜਿਹੜਾ ਨਾ ਕਦੇ ਵੀ ਸਾਡਾ ਵਿਰੋਧ ਨਹੀਂ ਕਰਦਾ, ਨਾ ਰੱਬ ਸਾਡੇ ਬਾਰੇ ਮਾੜਾ ਸੋਚਦਾ, ਬਸ ਸਾਡੇ ਯਕੀਨ ਦੀ ਗੱਲ ਹੈ ਕਿ ਅਸੀਂ ਰੱਬ ਤੇ ਭਰੋਸਾ ਕਿੰਨਾ ਕਰਦੇ, ਉਸ ਪਰਮੇਸ਼ਵਰ ਤੇ ਭਰੋਸਾ ਕਿੰਨਾ ਕਰਦੇ ਹਾਂ। ਰੱਬ ਸਾਡਾ ਕਦੇ ਵੀ ਸ਼ਰੀਕ ਨਹੀਂ ਬਣਦਾ, ਰੱਬ ਹਮੇਸ਼ਾ ਸਾਡਾ ਚੰਗਾ ਸੋਚਦਾ। ਮੇਰਾ ਘੋੜਾ, ਮੰਨ ਲਓ ਮੇਰੇ ਮੁੰਡੇ ਨੇ ਬਚਣਾ ਸੀ, ਘਰ ਰਹਿਣਾ ਸੀ, ਜੰਗ 'ਚ ਨਹੀਂ ਜਾਣਾ ਸੀ, ਪਰਮਾਤਮਾ ਨੇ ਵਿਧ ਬਣਾਈ। ਮੇਰਾ ਘੋੜਾ ਪਹਿਲਾਂ ਜੰਗਲ 'ਚ ਭੇਜਿਆ, ਘੋੜੇ ਲੈ ਕੇ ਆਇਆ, ਮੇਰਾ ਮੁੰਡਾ ਉਹਨੂੰ ਟ੍ਰੇਨਿੰਗ ਦੇਣ ਲੱਗ ਪਿਆ, ਉੱਤੇ ਚੜ੍ਹਿਆ, ਸੱਟ ਲੱਗੀ, ਉਹ ਘਰੇ ਬੈਠਾ। ਇਹ ਪਰਮਾਤਮਾ ਦੀ ਖੇਡ ਹੈ, ਮੈਂ ਉਹਦੀ ਰਜ਼ਾ 'ਚ ਬਹੁਤ ਖੁਸ਼ ਹਾਂ। ਸੋ ਪਿੰਡ ਵਾਲੇ ਵੀ ਇਸ ਗੱਲ ਨੂੰ ਮੰਨਦੇ ਕਿ ਸਾਨੂੰ ਰੱਬ ਤੇ ਭਰੋਸਾ ਕਰਨਾ ਚਾਹੀਦਾ। ਫੇਰ ਉਧਰ ਯੁੱਧ ਲੱਗਾ ਸੀ, ਰਾਜੇ ਨੂੰ ਫਿਰ ਘੋੜਿਆਂ ਦੀ ਲੋੜ ਸੀ। ਰਾਜੇ ਦੀ ਸੈਨਾ ਫੇਰ ਆਈ ਇਹਦੇ ਘਰੇ, ਕਿਸਾਨ ਦੇ, ਵੀ ਸਾਨੂੰ ਘੋੜੇ ਚਾਹੀਦੇ ਆ। ਜ਼ੋਰ ਪਾਉਣ ਤੇ ਰਾਜਾ ਕਹਿੰਦਾ ਉਹਨੂੰ ਕਿ ਆਪਣਾ ਜਿਹੜਾ ਘੋੜਾ, ਚਿੱਟਾ ਘੋੜਾ, ਉਹ ਨਾ ਦੇ, ਜਿਹੜੇ ਜੰਗਲੀ ਘੋੜੇ ਪੰਜ ਉਹ ਸਾਨੂੰ ਦੇ ਦੇ, ਦੱਸ ਕਿੰਨੇ ਪੈਸੇ ਚਾਹੀਦੇ ਆ। ਕਿਸਾਨ ਕਹਿੰਦਾ, ਠੀਕ ਹੈ, ਮਨਜ਼ੂਰ ਹੈ, ਜੋ ਤੁਹਾਨੂੰ ਸਹੀ ਲੱਗਦਾ ਉਹ ਪੈਸੇ ਦੇ ਦਿਓ। ਰੱਬ ਦੀ ਰਜ਼ਾ 'ਚ ਰਹਿਣ ਵਾਲਾ ਕਿਸਾਨ ਆਪਣੀ ਜ਼ਿੰਦਗੀ ਖੁਸ਼ ਵੀ ਸੀ, ਧਨ ਦੌਲਤ ਵੀ ਉਹਦੇ ਕੋਲ ਆਇਆ, ਰੱਬ ਨੇ ਵਿਧ ਬਣਾਈ, ਆਪਣੀ ਜ਼ਿੰਦਗੀ 'ਚ ਖੁਸ਼ੀ-ਖੁਸ਼ੀ ਜੀਣ ਲੱਗਾ। ਸਮਾਂ ਪੈਣ ਤੇ ਉਹਦਾ ਬੇਟਾ ਵੀ ਠੀਕ ਹੋ ਗਿਆ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਸਿੱਖਿਆ ਇਹ ਲੈਣੀ ਚਾਹੀਦੀ ਹੈ ਕਿ ਜਦੋਂ ਅਸੀਂ ਰੱਬ ਦੀ ਰਜ਼ਾ 'ਚ ਰਹਿੰਦੇ ਹਾਂ ਨਾ, ਉਸ ਭਗਵਾਨ ਦੀ, ਪਰਮੇਸ਼ਵਰ ਦੀ ਰਜ਼ਾ 'ਚ ਰਹਿੰਦੇ ਹਾਂ, ਉਹਦੇ ਭਾਣੇ 'ਚ ਰਹਿੰਦੇ ਹਾਂ, ਭਗਵਾਨ ਸਾਨੂੰ ਤੱਤੀ ਹਵਾ ਨਹੀਂ ਲੱਗਣ ਦਿੰਦਾ। ਕੋਈ ਨਾ ਕੋਈ ਵਿਧ ਬਣ ਜਾਂਦੀ, ਸਾਡੀ ਕੋਈ ਤੰਗੀ, ਮੁਸ਼ਕਲ, ਮੁਸੀਬਤ ਨਹੀਂ ਆਉਣ ਦਿੰਦਾ। ਜੇ ਮੁਸੀਬਤ ਕੋਈ ਆ ਜਾਏ, ਜਿੱਦਾਂ ਦੁੱਧ ਚੋਂ ਵਾਲ ਕੱਢ ਕੇ ਬਾਹਰ ਮਾਰਦੇ ਨਾ ਆਪਾਂ, ਉਦਾਂ ਹੀ ਪਰਮਾਤਮਾ ਸਾਡੀ ਜ਼ਿੰਦਗੀ ਚੋਂ ਉਸ ਮੁਸੀਬਤ ਨੂੰ ਕੱਢ ਕੇ ਬਾਹਰ ਮਾਰਦਾ। ਹਮੇਸ਼ਾ ਰੱਬ ਦੀ ਰਜ਼ਾ 'ਚ ਰਹੋ, ਰੱਬ ਦੇ ਭਾਣੇ 'ਚ ਰਹੋ। ਐਵੇਂ ਨਹੀਂ ਗੁਰੂ ਨਾਨਕ ਮਹਾਰਾਜ ਨੇ ਕਿਹਾ ਸੀ ਕਿ ਰਜ਼ਾ 'ਚ ਰਿਹਾ ਕਰੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੁਦਰਤ ਦੇ ਭਾਣੇ 'ਚ ਰਹੇ, ਉੱਪਰ ਵਾਲੇ ਦੇ ਭਾਣੇ 'ਚ ਰਹੇ, ਤਾਂ ਹੀ ਉਹਨਾਂ ਦੀ ਅੱਖ 'ਚ ਕਦੇ ਹੰਝੂ ਨਹੀਂ ਆਇਆ ਸੀ। ਉਹ ਹਮੇਸ਼ਾ ਕਹਿੰਦੇ ਸੀ, ਮੈਂ ਉਹਦੇ ਭਾਣੇ 'ਚ ਖੁਸ਼ ਹਾਂ। ਤੇ ਉਹਦੀ ਜਦੋਂ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਤੇ ਨਾਲ ਦੇ ਸਿੰਘ ਪੁੱਛਦੇ, ਸੱਚੇ ਪਾਤਸ਼ਾਹ, ਤੁਹਾਨੂੰ ਕੋਈ ਦੁੱਖ ਨਹੀਂ? ਪਰਮਾਤਮਾ ਕਹਿੰਦਾ, ਦੁੱਖ ਮੈਂ ਆਪਦੀ ਚੀਜ਼ ਦਾ ਕਰਾਂ, ਇਹ ਉਹਦੇ ਦਿੱਤੇ ਹੋਏ ਸੀ, ਉਹਦੇ ਕੋਲ ਵਾਪਸ ਚਲੇ ਗਏ, ਮੈਨੂੰ ਦੁੱਖ ਕਿਸੇ ਚੀਜ਼ ਦਾ ਵੀ ਨਹੀਂ, ਮੈਂ ਉਹਦੀ ਰਜ਼ਾ 'ਚ ਖੁਸ਼ ਹਾਂ। ਸੋ ਸਾਨੂੰ ਇਹ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਆ ਕਿ ਹਰ ਰੋਜ਼ ਸਾਨੂੰ ਬਿਨਾਂ ਵਜ੍ਹਾ ਐਵੇਂ ਰੋਣਾ ਨਹੀਂ ਚਾਹੀਦਾ, ਐਵੇਂ ਰੱਬ ਦੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੇ ਚਾਹੀਦੇ। ਉਹਦੀ ਰਜ਼ਾ 'ਚ, ਉਹਦੇ ਭਾਣੇ 'ਚ ਖੁਸ਼ ਰਹਿਣਾ ਚਾਹੀਦਾ, ਆਪਣੇ ਕੰਮ ਨੂੰ ਕਰਦੇ ਰਹਿਣਾ ਚਾਹੀਦਾ। ਇਕੱਲਾ ਨਹੀਂ ਉਹਦੇ ਭਾਣੇ 'ਚ ਰਹਿ ਕੇ ਖੁਸ਼ ਬਸ ਬੈਠੇ ਰਹੋ ਵਿਹਲੇ। ਆਪਦੇ ਕੰਮ ਨੂੰ ਕਰੋ ਮਨ ਲਾ ਕੇ, ਉਹਦੀ ਰਜ਼ਾ 'ਚ ਰਹੋ। ਜ਼ਿੰਦਗੀ ਸਵਰਗ ਬਣ ਜਾਂਦੀ ਆ, ਜ਼ਿੰਦਗੀ ਖੁਸ਼ ਬਣ ਜਾਂਦੀ ਆ। ਰੱਬ ਸਾਨੂੰ ਆਪੇ ਮੁਸੀਬਤਾਂ 'ਚੋਂ ਕੱਢ ਦਿੰਦਾ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ। ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਉਹਨਾਂ ਦੋਸਤਾਂ ਨੂੰ ਜਿਹੜੇ ਦੁਖੀ ਰਹਿੰਦੇ ਆ ਜਾਂ ਰੱਬ ਤੇ ਸ਼ਿਕਵੇ ਸ਼ਿਕਾਇਤਾਂ ਕਰਦੇ। ਸੋ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਲਾਈਕ ਸ਼ੇਅਰ ਵੀ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।